Kangana Ranaut ਦੀ ਸਟੋਰੀ ਤੇ ਸ਼ੁਭ ਦਾ Song ਦੇਖ ਹਰ ਕੋਈ ਹੈਰਾਨ ਹੋ ਚੁੱਕਿਆ ਏ ਅਤੇ ਵੱਖੋ ਵੱਖਰੇ ਅੰਦਾਜ਼ੇ ਲਾਉਂਦਾ ਹੋਇਆ ਦਿਖਾਈ ਦੇ ਰਿਹਾ ਏ। ਕਿਸੇ ਦਾ ਕਹਿਣਾ ਹੈ ਕਿ ਕੰਗਣਾ ਪਬਲਿਸਿਟੀ ਸਟੰਟ ਖੇਡ ਰਹੀ ਹੈ ਅਤੇ ਕੋਈ ਕਹਿ ਰਿਹਾ ਹੈ ਵੋਟਾਂ ਚ ਆਉਣ ਮਾਰੀ ਪੰਜਾਬ ਦੇ ਲੋਕਾਂ ਦਾ ਦਿਲ ਜਿੱਤਣ ਲਈ ਹੁਣ ਇਸ ਨੇ ਨਵੀਂ ਚਾਲ ਚੱਲੀ ਹੈ। kangana ranaut ਇੱਕ ਅਜਿਹੀ ਅਦਾਕਾਰਾ ਹੈ ਜੋ ਪੰਜਾਬੀ ਸਿੰਗਰਸ ਅਤੇ ਐਕਟਰਸ ਤੇ ਕੋਈ ਨਾ ਕੋਈ ਟਿੱਪਣੀ ਕਰਦੀ ਰਹਿੰਦੀ ਹੈ। ਜਿੱਥੇ ਉਸਨੇ ਪਹਿਲਾਂ ਦਿਲਜੀਤ ਦੋਸਾਂਝ ਬਾਰੇ ਸਿੱਧੇ ਤੌਰ ਤੇ ਕਾਫੀ ਕੁਝ ਬੋਲਿਆ, ਉੱਥੇ ਹੀ ਹੁਣ ਉਹ ਸ਼ੁਭ ਦਾ Song story ਵਿੱਚ ਪਲੇ ਕਰਦੀ ਹੋਈ ਦਿਖਾਈ ਦਿੱਤੀ। ਕੰਗਣਾ ਵੱਲੋਂ ਖੁਦ ਤਾਂ ਬੋਲ ਕੇ ਇਸ ਬਾਰੇ ਕੁਝ ਵੀ ਨਹੀਂ ਦੱਸਿਆ ਗਿਆ, ਪਰ ਉਸ ਵੱਲੋਂ ਸਟੋਰੀ ਵਿੱਚ ਲਿਖ ਕੇ ਇੱਕ ਵਿਚਾਰ ਸਾਂਝਾ ਕੀਤਾ ਗਿਆ, ਜਿਸ ਵਿੱਚ ਉਸਨੇ ਲਿਖਿਆ, ਮਮਤਾ ਔਰ ਘृणा ਦੋਨੋਂ ਮੇਂ ਸਮੇਂ ਅਨੁਸਾਰ ਡੂਬਣਾ ਔਰ ਉਨਸੇ ਉਭਰਨਾ ਕੋਈ ਕਲਾ ਨਹੀਂ, ਮਾਨਵਤਾ ਹੈ। ਇਸ ਸਟੋਰੀ ਨੂੰ ਦੇਖ ਤਾਂ ਇਹੀ ਲੱਗਦਾ ਹੈ ਕਿ kangana ranaut ਸ਼ੁਭ ਲਈ ਦੋਸਤੀ ਦਾ ਹੱਥ ਅੱਗੇ ਵਧਾਉਣਾ ਚਾਹੁੰਦੀ ਹੈ। ਹੁਣ ਦੇਖਣਾ ਇਹ ਹੋਏਗਾ ਕਿ ਸ਼ੁਭ ਇਸ ਬਾਰੇ ਆਪਣੀ ਕੀ ਰਾਏ ਰੱਖਦਾ ਹੈ, ਕਿਉਂਕਿ ਸ਼ੁਭ ਨੇ ਵੀ ਕੰਗਣਾ ਦੀ Song ਦੇ ਵਿੱਚ ਰਿਪਲਾਈ ਕਰਕੇ ਕਾਫੀ ਲਾਪਾ ਕੀਤੀ ਸੀ, ਪਰ ਉੱਥੇ ਹੀ ਕੰਗਣਾ ਨੇ ਲਿਖ ਕੇ ਕੁਝ ਅਜਿਹਾ ਕਹਿ ਦਿੱਤਾ ਕਿ ਦੋਸਤੀ ਅਤੇ ਦੁਸ਼ਮਣੀ ਨੂੰ ਸਮੇਂ ਅਨੁਸਾਰ ਭੁੱਲਣਾ ਹੀ ਮਾਨਵਤਾ ਹੈ। ਬਾਕੀ ਤੁਹਾਡਾ ਇਸ ਸਭ ਬਾਰੇ ਕੀ ਸੋਚਣਾ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।